ਦਰਸ਼ਨ ਸਿੰਘ ਦੇ ਪਰਿਵਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ।
ਅੱਜ ਦੇ ਇਕੱਤਰਤਾ ਦੇ ਵਿੱਚ ਸ਼ਾਮਲ ਸਾਡੇ ਸੰਸਥਾ ਦੇ ਪ੍ਰਧਾਨ ਸਰਦਾਰ ਸਰਦਾਰਾ ਸਿੰਘ ਜੀ, ਸਾਰੇ ਸਤਿਕਾਰਯੋਗ ਅਹੁਦੇਦਾਰ, ਪੈਨਸ਼ਨ ਵੀਰ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ, ਵਰਕਰ ਅਤੇ
ਸ਼ਾਇਦ ਵਾਲੇ ਪਰਿਵਾਰ ਨੂੰ ਇਹ ਦਰਸ਼ਨ ਸਿੰਘ ਵਾਂਗੂ ਲਾਈਨਾਂ 'ਚ ਬਹਿ ਕੇ ਇਨਸਾਫ ਨਾ ਮੰਗਣਾ ਪੈ ਜੇ। ਇਹ ਬੇਨਤੀ ਪ੍ਰਸ਼ਾਸਨ ਨੂੰ ਕਰਦੇ ਆ, ਪ੍ਰਸ਼ਾਸਨ ਨੂੰ ਬੇਨਤੀ ਵੀ ਆ ਤੇ ਚੇਤਾਵਨੀ ਵੀ ਆ, ਪੰਜਾਬ ਸਰਕਾਰ ਨੂੰ ਵੀ ਆ ਇਹ ਵੀ ਜੇ ਕੋਈ ਗੱਲਬਾਤ ਕੋਈ ਐਸੀ ਵੈਸੀ ਹੋ ਜਾਂਦੀ ਆ, ਦਰਸ਼ਨ ਸਿੰਘ ਪਰਿਵਾਰ ਦੇ ਨਾਲ ਅਸੀਂ ਹਮੇਸ਼ਾ ਖੜੇ ਆ। ਕੋਈ ਇਹੋ ਜਿਹੀ ਗੱਲ ਨਹੀਂ, ਜ਼ਿਮੀਂਦਾਰ ਭਾਈ ਵੀ ਸਾਡੇ ਨਾਲ ਖੜੇ ਨੇ, ਸਾਡੇ ਨਾਲ ਐਸਸੀ ਭਾਈਚਾਰਾ ਵੀ ਖੜਾ, ਬੀਸੀ ਭਾਈਚਾਰਾ ਵੀ ਖੜਾ। ਇਹ ਮੈਸੇਜ ਬਹੁਤ ਸ਼ਾਰਟ 'ਚ ਸੀਗਾ, ਪਰ ਸ਼ਾਰਟ ਦਾ ਮੈਸੇਜ ਜੇ ਇੰਨਾ ਸ਼ਾਰਟ ਦਾ ਮੈਸੇਜ ਇੰਨਾ ਇਕੱਠ ਹੋ ਸਕਦਾ, ਜੇ ਕਿਤੇ ਮੈਸੇਜ ਪ੍ਰੋਪਰ ਲੱਗਣ ਲੱਗ ਗਿਆ ਤਾਂ ਮੈਨੂੰ ਲੱਗਦਾ ਵੀ ਸ਼ਾਇਦ ਬਰਨਾਲਾ ਕਚਹਿਰੀਆਂ ਦੇ ਵਿੱਚ ਖੜਨ ਨੂੰ ਥਾਂ ਨਹੀਂ ਹੋਣਾ। ਇਹ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਆ ਤੇ ਨਾਲ ਹੀ ਜਥੇਦਾਰ ਵੀਰਾਂ ਨੂੰ, ਜਥੇਦਾਰੀਆਂ ਜਿਹੜੀਆਂ ਚੱਲ ਰਹੀਆਂ ਨੇਗੀਆਂ, ਆਜੋ ਜੀ, ਤੇ ਪਰਿਵਾਰ ਨੂੰ ਕਿਤੇ ਹੋਰ ਲਾਈਨ ਦੇ ਵਿੱਚ ਜਾ ਕੇ ਬਹਿਣਾ ਪੈ ਜੇ। ਸਾਰਾ ਧਨੌਲਾ, ਸਾਰਾ ਬਰਨਾਲਾ, ਜਿੰਨਾ ਲਗੋਂ ਲਾਉਣੇ ਪਿੰਡਾਂ ਦੇ ਵਿੱਚ ਲੋਕ ਆਏ ਨੇ, ਸਾਰੇ ਦਰਸ਼ਨ ਸਿੰਘ ਦੇ ਪਰਿਵਾਰ ਦੇ ਨਾਲ ਨੇ ਤੇ ਅਸੀਂ ਵੀ ਨਾਲ ਆ। ਤੇ ਜੇ ਦਰਸ਼ਨ ਸਿੰਘ ਨੂੰ ਇਨਸਾਫ ਨਾ ਮਿਲਿਆ ਤਾਂ ਸ਼ਾਇਦ ਇਹ ਮੁਜ਼ਾਹਰੇ ਕੋਈ ਹੋਰ ਮੰਨ ਕੇ ਚਲੋ ਵੀ ਕਤਾਰ ਦੇ ਵਿੱਚ ਨਾ ਖੜੇ ਹੋ ਜਾਈਏ, ਅਸੀਂ ਹੋਰ ਇਕੱਠ ਨਾ ਕਰਨ ਨੂੰ ਮਜਬੂਰ ਹੋ ਜਾਈਏ, ਕਿਉਂਕਿ ਧਰਨੇ
ਲੈ ਕੇ ਸਾਡੇ ਵੱਡੇ ਵੀਰ ਰਜਿੰਦਰ ਰਾਜੇ ਜੀ, ਐਮਸੀ ਸਾਹਿਬ, ਸਾਬਕਾ ਪ੍ਰਧਾਨ ਨਗਰ ਕੌਂਸਲ ਧਨੌਲਾ, ਡੀਐਸ ਟੇਲਰ ਜੀ, ਉਹ ਵੀ ਸਮੁੱਚੀ ਜਗਰਾਜ ਸਿੰਘ ਰਾਮਾ ਜੀ ਪ੍ਰਧਾਨ ਨਰੇਗਾ ਯੂਨੀਅਨ। ਮੈਂ ਇੱਕ ਗੱਲ ਹੋਰ ਕਲੀਅਰ ਕਰ ਦਵਾਂ ਦਰਸ਼ਨ ਸਿੰਘ ਦੇ ਕਾਤਲਾਂ ਨੂੰ ਤੇ ਉਹਦੀ ਹਮਾਇਤ ਕਰਨ ਵਾਲਿਆਂ ਨੂੰ ਵੀ ਤੁਸੀਂ ਐ ਨਾ ਸਮਝ ਲਿਓ ਵੀ ਦਰਸ਼ਨ ਸਿੰਘ ਦੇ ਨਾਲ ਧਨੌਲੇ ਦੇ ਇਕੱਲੇ ਨਵੀਂ ਬਸਤੀ ਵਾਲੇ ਲੋਕ ਨੇ ਜਾਂ ਉਹ ਮੁੱਠੀ ਭਰ ਪਰਿਵਾਰ ਹੋਣਗੇ। ਦਰਸ਼ਨ ਸਿੰਘ ਦੇ ਨਾਲ ਪੂਰੇ ਬਰਨਾਲੇ ਦੇ ਵਿੱਚੋਂ ਜ਼ਿਮੀਂਦਾਰ ਭਾਈਚਾਰਾ ਜਿਹੜਾ ਇੱਥੇ ਮੌਜੂਦ ਆ ਹੁਣ, ਮਹਾਜਨ ਭਾਈਚਾਰਾ ਉਹ ਵੀ ਇੱਥੇ ਮੌਜੂਦ ਆ ਹੁਣ।
ਐ ਕਰੋ ਬਈ, ਬਹੋ ਉੱਚੀ ਬਹੋ, ਜਾਂ ਗਾਹਾਂ ਲੰਘ ਜਾਓ ਅੱਗੇ। ਬੁੜੀਆਂ ਅੱਛੇ ਪੈ ਜਾਣਗੀਆਂ ਜਾਂ।
ਬਰਨਾਲੇ ਦਾ ਹਰ ਇਨਸਾਫ ਪਸੰਦ ਵਰਗ ਦਰਸ਼ਨ ਸਿੰਘ ਨੂੰ ਇਨਸਾਫ ਦਿਵਾਉਣ ਲਈ ਇੱਟ ਨਾਲ ਇੱਟ ਖੜਕਾ ਦਊਗਾ। ਭਾਈ, ਤੁਸੀਂ ਇਹ ਬਿਲਕੁਲ ਸਮਝ ਲਿਓ ਵੀ ਸਿਰਫ ਇੱਕ ਤਬਕਾ ਹੀ ਹੋਊਗਾ ਵੀ ਜਿਹੜਾ ਇੱਥੇ ਦਰਸ਼ਨ ਸਿੰਘ ਲਈ ਦੋ ਚਾਰ ਨਾਅਰੇ ਲਾ ਕੇ ਜਾਂ ਇੱਕ ਦੋ ਧਰਨੇ ਲਾ ਕੇ ਬੈਠ ਜਾਊਗਾ। ਅੱਜ ਦਾ ਜਿਹੜਾ ਇਹ ਇਕੱਠ ਹੈ ਇੱਥੇ, ਇਹ ਸਿਰਫ ਇੱਕ ਸੰਕੇਤਕ ਇਕੱਠ ਆ। ਹਾਲੇ ਜਿਹੜੇ ਧਰਨੇ ਵਾਲੇ ਲੋਕ ਨੇ, ਉਹ ਆਏ ਨਹੀਂ ਹੈਗੇ।
ਜਦੋਂ ਧਰਨੇ ਵਾਲੇ ਰੋਹ ਆ ਕੇ ਫੇਰ ਪਤਾ ਨਹੀਂ ਕਿੱਦਾਂ ਇਕੱਠ ਹੋ ਜਾਊਗਾ। ਹਾਲੇ ਸਿਰਫ ਇਹ ਇੱਕ ਸੰਕੇਤਕ ਇਕੱਠ ਪ੍ਰਸ਼ਾਸਨ ਨੂੰ ਵੀ ਦੱਸਣਾ ਚਾਹੁੰਦੇ ਹਾਂ ਤੇ ਕਾਤਲਾਂ ਦੇ ਹਿਮਾਇਤੀਆਂ ਨੂੰ ਵੀ ਦੱਸਣਾ ਚਾਹੁੰਦੇ ਹਾਂ। ਸਾਡੇ ਵਿੱਚ ਸਵਰਗਵਾਸੀ ਦਰਸ਼ਨ ਸਿੰਘ ਦਾ ਪਰਿਵਾਰ ਵੀ ਪਹੁੰਚ ਚੁੱਕਿਆ ਹੈ। ਉਹਨਾਂ ਦੇ ਪਤਨੀ, ਬੇਟੀ, ਬੇਟਾ ਉਹ ਵੀ ਸਾਡੇ ਵਿੱਚ ਇੱਥੇ ਆ ਚੁੱਕੇ ਨੇ। ਤੇ ਹੁਣ ਮੈਂ ਬੇਨਤੀ ਕਰੂੰਗਾ ਬਲਵਿੰਦਰ ਸਿੰਘ ਜੀ ਨੂੰ, ਉਹ ਆਪਣੇ ਵਿਚਾਰ ਸਾਂਝੇ ਕਰਨਗੇ।
ਮੇਰੇ ਸਤਿਕਾਰਯੋਗ ਵੱਖ-ਵੱਖ ਜਥੇਬੰਦੀਆਂ, ਯੂਨੀਅਨਾਂ ਅਤੇ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ ਅਹੁਦੇਦਾਰ ਸਾਥੀਓ, ਤੁਹਾਡਾ ਇੱਥੇ ਪਹੁੰਚਣ ਤੇ ਮੈਂ ਤਹਿ ਦਿਲੋਂ ਬਹੁਤ-ਬਹੁਤ ਧੰਨਵਾਦ ਕਰਦਾ ਕਿ ਸਾਡਾ ਵੀਰ ਡਿਊਟੀ ਦੌਰਾਨ ਆਪਣੀ ਡਿਊਟੀ ਨਿਭਾਉਂਦਾ ਹੋਇਆ ਕੁਛ, ਮੈਂ ਤਾਂ ਗੁੰਡੇ ਅਨਸਰ ਹੀ ਕਹੂੰਗਾ ਉਹਨਾਂ ਨੂੰ, ਮੈਂ ਤਾਂ ਖਿਡਾਰੀ ਨਹੀਂ ਸਮਝਦਾ, ਤੇ ਕੁਛ ਸਾਡੀਆਂ ਹੀ ਕੁਛ ਜਥੇਬੰਦੀਆਂ ਸਮਾਜ ਦੀਆਂ ਉਹਨਾਂ ਨੂੰ ਬਚਾਉਣ ਦੇ ਲਈ ਲੱਗੀਆਂ ਹੋਈਆਂ, ਜਦੋਂ ਕਿ ਉਹਨਾਂ ਨੂੰ ਸਾਡੇ ਸਾਥੀਆਂ ਦਾ ਸਾਥ ਦੇਣਾ ਚਾਹੀਦਾ ਵੀ ਸਾਡੇ ਭਰਾ ਦਰਸ਼ਨ ਸਿੰਘ ਨੂੰ ਇਨਸਾਫ ਮਿਲੇ। ਪਰ ਉਸ ਪਰਿਵਾਰ ਕਨੀ ਤਾਂ, ਗਰੀਬ ਪਰਿਵਾਰ ਕਨੀ ਕੋਈ ਦੇਖ ਨਹੀਂ ਰਿਹਾ ਤੇ ਉਹਨਾਂ ਨੂੰ ਬਚਾਉਣ ਦੀ ਖਾਤਰ ਕੁਝ ਰਾਜਨੀਤਿਕ ਲੋਕ ਅਤੇ ਕੁਝ ਜਥੇਬੰਦਕ ਲੋਕ ਆਪ ਬਣੇ ਆਗੂ ਉਹਨਾਂ ਨੂੰ ਬਚਾਉਣ ਲਈ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਆ। ਇਸ ਕਰਕੇ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਕਰਦਾ ਵੀ ਸਾਥੀਓ, ਆਪਾਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਕੱਠੇ ਹੋਈਏ, ਸਾਡੇ ਭਰਾ ਦਰਸ਼ਨ ਸਿੰਘ ਦੇ ਪਰਿਵਾਰ ਨੂੰ, ਬੱਚਿਆਂ ਨੂੰ ਆਪਾਂ ਮਿਲ ਕੇ ਸਾਰੇ ਇਨਸਾਫ ਦਵਾ ਸਕੀਏ। ਕਰੀਏ ਤੇ ਆਪਾਂ ਇਨਸਾਫ ਲੈ ਸਕੀਏ। ਇਸ ਕਰਕੇ ਤੁਹਾਡਾ ਇੱਥੇ ਪਹੁੰਚਣ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ, ਜਿੱਤ ਲੋਕਾਂ ਦੀ।
ਹੈਲੋ, ਸਭ ਤੋਂ।